ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਮੁਰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਲੋਟੂ ਧੰਦਾ ਬੰਦ ਕਰੋ, ਬੰਦ ਕਰੋ, ਬੰਦ ਕਰੋ! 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 ਲੋਟੂ ਧੰਦਾ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਅੱਜ ਅਸੀਂ ਜਿਹੜਾ ਮਾਰਕਫੈੱਡ ਖੰਨੇ ਦੇ ਦਫ਼ਤਰ ਮੂਹਰੇ ਬੈਠੇ ਆ, ਅਸੀਂ ਜਿਹੜਾ ਇਹ ਧਰਨਾ ਲਾਇਆ ਡੀਏਪੀ ਦੀ ਜਿਹੜੀ ਸ਼ਾਰਟੇਜ ਆ ਪੂਰੇ ਪ- ਪੰਜਾਬ ਪੱਧਰ ਦੇ ਉੱਤੇ ਹੀ, ਅ, ਇਸ ਕਾਰਨ ਦੇ ਕਰਕੇ ਲਾਇਆ ਵਾ ਕਿਉਂਕਿ ਪ- ਨਾ ਤਾਂ ਜਿਹੜੀਆਂ ਕੋਆਪਰੇਟਿਵ ਸੁਸਾਇਟੀਆਂ ਨੇ, ਜਿਹੜੀ ਇੱਕ ਪੰਜਾਬ ਦੇ ਜਾਣੀ ਕਿ ਕਿਸਾਨੀ ਦੇ ਅ, ਅ, ਰੀੜ੍ਹ ਦੀ ਹੱਡੀ ਮੰਨਿਆ ਜਾਂਦਾ, ਉਹਨਾਂ ਦੇ ਵਿੱਚ ਅ, ਵਿੱਚ ਬਿਲਕੁਲ ਡਾਈ ਹੈ ਨਹੀਂ, ਨਾ ਮਾਤਰ ਆ। ਯਾਨੀ ਕਿ ਸਾਡੇ ਬਲਾਕ ਮਾਛੀਵਾੜਾ ਸਮਰਾਲਾ ਨੂੰ ਚੁਰੰਜਾ ਸੁਸਾਇਟੀਆਂ ਪੈਂਦੀਆਂ ਨੇ, ਜਿਨ੍ਹਾਂ ਦੇ ਵਿੱਚ ਜੇ ਆਪਾਂ ਕਰੀਏ ਚਾਰ ਪੁਆਇੰਟ ਚਾਰ ਪੰਜ ਪਰਸੈਂਟ ਸਪਲਾਈ ਆਈ ਆ। ਛੇ ਸੁਸਾਇਟੀਆਂ ਦੇ ਵਿੱਚ ਡਾਈ ਪਹੁੰਚਿਆ, ਉਹ ਵੀ ਸੱਤਵੇਂ ਮਹੀਨੇ ਦੇ ਵਿੱਚ। ਲੋਕਾਂ ਦੇ ਵਿੱਚ ਪੂਰੀ ਹਾਹਾਕਾਰ ਮੱਚੀ ਪਈ ਆ। ਫਸਲ ਉਹਨਾਂ ਨੇ ਬੀਜਣ ਨੂੰ, ਜਿਹੜੀ ਆਲੂਆਂ ਦੀ ਫਸਲ ਬੀਜਣੀ ਆ, ਗਾਹਾਂ ਆਪਣੀ ਕਣਕ ਦੀ ਫਸਲ ਬੀਜਣੀ ਆ, ਉਹਦੇ ਲਈ ਬਿਲਕੁਲ ਡਾਈ ਹੈ ਨਹੀਂ। ਜੇ ਕਿਤੋਂ ਦੂਰੋਂ ਨੇੜਿਓਂ ਮਿਲਦਾ ਵਾ, ਉਹਦੇ ਨਾਲ ਘੱਟੋ ਘੱਟ ਪੰਜ ਸੱਤ ਸੌ ਦੇ ਨਾਲ ਸਮਾਨ ਆ ਜਿਹੜਾ ਕਿਸਾਨਾਂ ਨੂੰ ਥੋਪਿਆ ਜਾਂਦਾ। ਜਿਹੜੀ ਕਿਸਾਨਾਂ ਦੀ ਦਿਨੇ ਚਿੱਟੇ ਦਿਨ ਦੇ ਵਿੱਚ ਪੂਰੀ ਲੁੱਟ ਹੋ ਰਹੀ ਆ। ਵੀ ਜਿਹੜੀ ਕਿਸਾਨਾਂ ਨੂੰ ਜਿਹੜੀ ਡਾਈ ਦੀ ਸਪਲਾਈ ਆ, ਉਹ ਨਿਰਵਿਘਨ ਚਾਲੂ ਕੀਤੀ ਜਾਵੇ ਬਿਨਾਂ ਕਿਸੇ ਸਮਾਨ ਦੇ ਨਾਲ।